ਖਾਣਾ ਰਮਦਾਸ ਅਦੀਨ ਆਉਂਦੇ ਪਿੰਡ ਲੱਖੂਬਾਲ ਵਿਖੇ ਕਿਸਾਨ ਗੁਰਦੇਵ ਸਿੰਘ ਦਾ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਕੇ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਕਿਸਾਨ ਗੁਰਦੇਵ ਸਿੰਘ ਆਪਣੇ ਭਤੀਜੇ ਨਾਲ ਖੇਤਾਂ ਵਿੱਚ ਫੇਰਾ ਮਾਰ ਗਿਆ ਸੀ ਜਿਸ ਤਰ੍ਹਾਂ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਕਿਸਾਨ ਅਤੇ ਉਸ ਦੇ ਭਤੀਜੇ ਤੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਿਸ ਨਾਲ ਕਿਸਾਨ ਗੁਰਦੇਵ ਸਿੰਘ ਦੀ ਮੌਤ ਹੋ ਗਈ ਅਤੇ ਭਤੀਜਾ ਜ਼ਖਮੀ ਹੋਇਆ ਹੈ ਗੁਰਪ੍ਰੀਤ ਸਿੰਘ ਪਿੰਡ ਲਖੂਆ ਵਾਲਿਆ ਤੇ ਮੇਰੇ ਚਾਚਾ ਜੀ ਦੀ ਡੈਥ ਹੋਈ ਆ ਕਤਲ ਹੋਇਆ ਗੁਰਦੇਵ ਸਿੰਘ ਦਾ ਤੇ ਉਹ ਬੰਦੇ ਜਿਹੜੇ ਜਿੰਨਾ ਕਤਲ ਕੀਤਾ ਆ ਉਹਨਾਂ ਦਾਗ ਲਾ ਕੇ ਸਾਰੇ ਪਿੰਡ ਦਾ ਪਾਣੀ ਡਕਿਆ 70 80 ਕਿੱਲੇ ਝੋਨਾ ਡੁੱਬਾ ਆ ਉਹ ਅਸੀਂ ਸਾਰੇ ਬੰਦਿਆਂ ਇਕੱਠੇ ਹੋ ਕੇ ਉਹਨਾਂ ਨੂੰ ਕਿਹਾ ਵੀ ਪੰਚਾਇਤ ਦੇ ਰਹੀਂ ਵੀ ਪਾਣੀ ਨਿਕਲ ਦੋ ਨੁਕਸਾਨ ਹੋ ਗਿਆ ਮਗਰ ਲੋਕਾਂ ਦਾ ਤੇ ਉਹ ਚਲੋ ਪੰਚਾਇਤ ਦੇ ਰਹੀਂ ਆਖਿਆ ਵੇਖਿਆ ਨਾ ਆਪਣੇ ਆ ਵੀ ਖਾਲੀ ਪੁੱਟੀ ਪਾਣੀ ਕੱਢਤਾ ਥੋੜਾ ਬੋਦਾ ਬਾਜ ਅਸੀਂ ਚਾਚਾ ਭਤੀਆ ਗਏ ਆ ਆਪਣੀ ਮੋਟਰ ਸਾਡੀ ਇਥੇ ਮਾਲਕੀ ਪੈਲੀ ġੇੜਾ ਮਾਰਨ ਤੇ ਤਕਰੀਬਨ 8:30 ਤੋਂ 9 ਵਜੇ ਦਾ ਟਾਈਮ ਹੀ ਅਸੀਂ ਜਦੋਂ ġੇੜਾ ਮਾਰਨ ਗਏ ਚਾਚਾ ਭਤੀਆ ਚਾਚਾ ਮੇਰੇ ਅੱਗੇ ਅੱਗੇ ਤੁਰਿਆ ਜਾਂਦੇ ਆ ਮੈਂ ਪਿੱਛੇ ਟਾਰਚ ਫੜੀ ਤੇ ਅਸੀਂ ਅੱਦਕ ਚ ਗਏ ਆ ਆਪਣੀ ਪੈਲੀ ਜਦੋਂ ਮੈਂ ਟਾਰਚ ਮਾਰੀ ਤੇ ਅੱਗੋਂ 6-7 ਜਣੇ ਦਾਤਰ ਤੇ ਡੰਡੇ ਡੁੰਡੇ ਖੜੇ ਇੰਨਾ ਤੇ ਆਣ ਕੇ ਸਿੱਧੇ ਸਾਡੇ ਗਲ ਪੈ ਗਏ ਚਾਚੇ ਭਤੀਏ ਦੇ ਤੇ ਚਾਚਾ ਜੀ ਮੇਰੇ ਦੇ ਸਿੱਧੀ ਬਰਸ਼ੀ ਮਾਰੀ ਇੰਨਾ ਦਿਲ ਤੇ ਤੇ ਉਦੋਂ ਹੀ ਇਹਨਾਂ ਦੀ ਮੌਕੇ ਦੇ ਮੌਬਤ ਹੋ ਗਈ ਉੱਥੇ ਤੇ ਬਾਜ ਮਾਰਤੇ ਇੰਨਾ ਮੈਨੂੰ ਵੀ ਦੇਣਾ ਸੀ ਤੇ ਮੈਂ ਜਦੋਂ ਰੌਲਾ ਰਲਾ ਪਾਇਆ ਸਾਡੇ ਲਾਗੂ ਮਤਲਬ ਆਂਡ ਗਵਾਂਡ ਸਾਰੇ ਜੀ ਇਕੱਠੇ ਹੋ ਕੇ ਆ ਗਏ ਤੇ ਉਹਨਾਂ ਨੂੰ ਵੇਖ ਕੇ ਭੱਜੇ ਨਹੀਂ ਤੇ ਇੰਨਾ ਮੇਰਾ ਵੀ ਕੰਮ ਕਰ ਦੇਣਾ ਪਾਣੀ ਡੱਕਣ ਦੀ ਵਜ੍ਹਾ ਐਵੇਂ ਬਿਨਾ ਵਜਾ ਹੀ ਸਾਰੇ ਪਿੰਡ ਦਾ ਪੰਗੇ ਲੈਂਦੇ ਆ ਵਜਾ ਦੀ ਤੁਸੀਂ ਹੈ ਹੀ ਨਹੀਂ ਕੋਈ ਵੀ ਐਵੇਂ ਜਾਣ ਬੁੱਝ ਕੇ ਪੰਗੇ ਲੈਣ ਵਾਲੀ ਗੱਲ ਆ ਪਿੰਡ ਦਾ ਸਾਰੇ ਪਿੰਡ ਨੂੰ ਗਾਲਾਂ ਕੱਢੀ ਜਾਂਦੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਤੁਹਾਡੇ ਨਾਲ ਕੋਈ ਪ੍ਰਾਣੀ ਰੰਜਿਸ਼ ਕੋਈ ਪ੍ਰਾਣੀ ਰੰਜਿਸ਼ ਨਹੀਂ ਕੋਈ ਗਾਲ ਨਹੀਂ ਬਾ ਨਹੀਂ ਮੇਰੀ ਮਾਲਕੀ ਜ਼ਮੀਨ ਹੈ ਸਾਡੀ ਦੋਨਾਂ ਦੀ ਚਾਚੇ ਭਤੀਜੇ ਦੀ ਸਾਨੂੰ ਉਲਟਾ ਫੋਨ ਕਰਕੇ ਤੇ ਅੱਗੋਂ ਲਲਕਾਰਦੇ ਆ ਵੀ ਤੁਸੀਂ ਇੱਥੇ ਜ਼ਮੀਨ 'ਚ ਆ ਗਏ ਖਾਏ ਹੋ ਤੁਹਾਨੂੰ ਵੜਦੇ ਵੇਖੀ ਕਿਦਾਂ ਮੇਰੇ ਕੋ ਬਕਾਇਦਾ ਰਕੋੜੀਆਂ ਪਈਆਂ ਆ ਮੈਨੂੰ ਫੋਨ ਕਰਕੇ ਮਤਲਬ ਮਾੜਾ ਚੰਗਾ ਬੋਲੇ ਕੋਈ ਲੜਾਈ ਝਗੜਾਣੀ ਕੋਈ ਗੱਲ ਨਹੀਂ ਬਾਤ ਨਹੀਂ ਐਵੇਂ ਬਿਨਾ ਵਜ੍ਹਾ ਕਿ ਨਾ ਇਹ ਨਏ ਪੰਗੇ ਲੈਣਾ ਸਾਡੇ ਨਾਲ ਤੇ ਇਹਨਾਂ ਬਿਨਾਂ ਵਜ੍ਹਾ ਸਾਡੇ ਦਾਤਾ ਜੀ ਦਾ ਕਤਲ ਕੀਤਾ ਨਾ ਪੁਲਿਸ ਮੌਕੇ ਤੇ ਪਹੁੰਚੀ ਆ ਕਾਰਵਾਈ ਕੀਤੀ ਹੈ ਹਾਂਜੀ ਪੁਲਿਸ ਬੰਦੀ ਕਾਰਵਾਈ ਕਰਨ ਦੀ ਆ ਅਸੀਂ ਇਨਸਾਫ ਮੰਗਦੇ ਆ ਇਹ ਸਾਰੇ ਬੰਦੇ ਵੱਜਣੇ ਚਾਹੀਦੇ ਆ ਜਿਹੜੇ ਮੌਕੇ ਤੇ ਪੰਜ ਜਣੇ ਮੌਜੂਦ ਹੀ ਜਿੰਨਾ ਕਤਲ ਕੀਤਾ ਮੈਂ ਸਰਪੰਚ ਸਰਪੰਚ ਪਿੰਡ ਲਖੂ ਵਾਲ ਤੋਂ ਕੁਲਦੀਪ ਸਿੰਘ ਮੇਰਾ ਨਾਮ ਆ ਇਹ ਜੋ ਇਹ ਗੁਰਪ੍ਰੀਤ ਸਿੰਘ ਨੇ ਦੱਸਿਆ ਇਹ ਸਾਰੀ ਇਹੋ ਹੀ ਸਹੀ ਸਹੀ ਗੱਲ ਆ ਪਾਣੀ ਤੋਂ ਲੈ ਕੇ ਗੱਲ ਹੋਈ ਪਹਿਲਾਂ ਪਾਣੀ ਜ਼ਮੀਨ ਦਾ ਪਾਣੀ ਪਿੱਛੇ ਰੁਕ ਗਿਆ ਕਿਉਂਕਿ ਹੀ ਪੈੜੀ ਪਈਆਂ 50 60 ਕਿੱਲੇ ਤੇ ਤੋਂ ਵਾਧ ਹੋਣੀ ਜਿਹੜੀ ਲੱਗੀ ਪਾਣੀ ਤੋਂ ਅੱਗੋਂ ਇਹਨਾਂ ਨੇ ਪੰਨਾ ਲਾ ਕੇ ਪਾਣੀ ਦਾ ਬੰਦ ਕੀਤਾ ਉਹਨੂੰ ਚਲੋ ਆਖਿਆ ਵੇਖਿਆ ਬੰਦਿਆ ਪਹਿਲਾਂ ਤਾਂ ਮੰਨਦੇ ਨਹੀਂ ਪੰਚਾਇਤ ਰੂਪ ਤੇ ਬੰਦੇ ਬੰਦ ਗਏ ਤੇ ਬੰਦਿਆਂ ਨੇ ਸਿਆਣੇ ਬੰਦਿਆਂ ਦੀ ਇਹਨਾਂ ਨੇ ਮੰਨ ਲਈ ਚਲੋ ਧੰਨਵਾਦ ਇਹਨਾਂ ਦਾ ਜਿਹੜਾ ਇਹਨਾਂ ਮੰਨ ਕੇ ਤੇ ਵੜ ਦਿੱਤਾ ਵੀ ਆਪਣੇ ਹੱਥੀਂ ਵੜਿਆ ਪਾਣੀ ਵੀ ਨਿਕਲਣਦ ਰਿਹਾ ਸਭ ਕੁਝ ਹੋ ਗਿਆ ਝੋਨੇ ਨੰਗੇ ਵੀ ਹੋ ਗਏ ਮੁੜ ਕੇ ਪਤੰਦੀ ਇਹਨਾਂ ਨੂੰ ਕੀ ਮੈਂ ਇਹਨਾਂ ਨੂੰ ਯਹਰ ਇੰਨਾ ਚੜ ਗਿਆ ਵੀ ਇਹਦੀ ਮੋਟਰ ਹੀ ਲਾ ਕੇ ਉਸੇ ਪੈੜੀ ਤੇ ਥਾਂ ਤੇ ਲਾ ਕੇ ਮੋਟਰ ਹੀ ਇਹਨਾਂ ਦੀ ਉਹ ਮੋਟਰ ਦਾ ਸਟਾਟ ਰੂਟਰ ਲੈ ਕੇ ਲਾ ਕੇ ਮੋਟਰੀਆਂ ਤਾਰਾਂ ਵੜਤੀਆਂ ਤੋੜਤੀਆਂ ਤੇ ਹੋਰ ਕਾਉਟਿੰਗ ਤੇ ਤੈਨੂੰ ਹੈਗੀ ਉਹ ਤੇ ਮੈਨੂੰ ਪਹਿਲਾਂ ਵੀ ਪਤਾ ਲੱਗਦਾ ਰਹਿੰਦਾ ਵੀ ਗਾਲਾਂ ਕੱਢੀ ਜਾਂਦੇ ਹੀ ਗਾ ਫੋਨ ਲਾ ਕੇ ਗਾਲਾਂ ਸਿੱਧੀਆਂ ਦਾ ਫੋਨ ਲਾ ਕੇ ਨੰਬਰ ਤੇ ਗਾਲਾਂ ਕੱਢੀ ਜਾਂਦੇ ਤੁਸੀਂ ਇੱਥੇ ਆਓ ਤੁਸੀਂ ਉੱਥੇ ਕਰੋ ਜੀ ਇਹ ਕਰੋ ਉਹ ਇਹ ਪਤਾ ਪੁਤਾ ਲੈਣ ਕੇ ਉਹ ਤੇ ਵੇਖਣ ਗਾ ਨੂੰ ਕਹੇ ਵੀ ਆ ਸਾਡੀ ਮੋਟਰ ਦਾ ਖੜਾ ਖੜੂ ਗਾ ਉਹਨਾਂ ਦਿਆ ਦੱਸਿਆ ਕਿਸੇ ਨੇ ਵੀ ਤੁਹਾਡਾ ਬੜਾ ਖੜਕਾ ਬੜਾ ਉੱਥੇ ਹੋਣ ਡਿਆ ਮੋਟਰ ਦਾ ਉਹਨੇ ਚੰਨੂ ਪਰਾਂ ਰਾਂ ਹੋ ਗਈ ਚਲੇਗੀ ਚੁਲਗੇ ਜਦੋਂ ਇਹਨਾਂ ਵਸਾਬੂ ਕੇ ਪਏ ਕਿਤੇ ਜਦੋਂ ਚੈਰੀਆਂ ਚੁਰੀਆਂ ਤੋਂ ਤੁਹਾਨੂੰ ਪਤਾ ਹੈਗਾ ਇਹ ਚੈਰੀ ਚੋਰੀ ਚ ਲੁਗੇ ਆ ਕਿ ਕੀ ਬਣਿਆ ਜਦੋਂ ਇਹ ਗਏ ਗਾਂ ਤੋਂ ਗਲ ਪੈ ਗੇ ਉਹਨਾਂ ਢਾਲਿਆ ਇਹਨੂੰ ਪਹਿਲਾਂ ਮੈਂ ਤਾਂ ਜਿਹੜੀ ਸੁਣੀ ਗੱਲ ਇਹੋ ਹੀ ਵੀ ਡਾਂਗਾ ਮਾਰ ਮਾਰ ਕੇ ਤੇ ਇਹਨੂੰ ਸੁੱਟ ਲਿਆ ਉਹਨੂੰ ਪਹਿਲਾਂ ਉਹ ਦਜਾਇਆ ਬਰਸ਼ੀ ਵਾਲਾ ਉਹਨਾਂ ਬਰਸ਼ੀ ਮਾਰੀ ਉਹ ਖਾਮ ਉੱਥੇ ਮੌਕੇ ਤੇ ਮਰ ਗਿਆ ਮੰਗ ਤੇ ਇਹੇ ਕਰਦੇ ਆਂ ਵੀ ਅਸੀਂ ਕੋਈ ਨਜਾਇਜ਼ ਬੰਦਾ ਤੇ ਵਿੱਚ ਦਿੱਤਾ ਨਹੀਂ ਕੋਈ ਨੀਤੇ ਨਾਲ ਦੇ ਪਰਿਵਾਰ ਦੇ ਹੋਰ ਵੀ ਬੰਦੇ ਵਿੱਚ ਆਗੇ ਪਿੰਡ ਦੇ ਕੋਈ ਕੋਈ ਕਿਸੇ ਨਾਲ ਸਾਡੀ ਕੋਈ ਦਿਲਵਾ ਦਲੀ ਜਾਂ ਕੋਈ ਕਿਸੇ ਦੀ ਰੰਜਿਸ਼ ਨਹੀਂ ਹੈਗੀ ਇਹ ਜਿਹੜਾ ਹੋਇਆ ਬਹੁਤ ਤਕਾਇਆ ਬਹੁਤ ਹੀ ਜ਼ਿਆਦਾ ਤਕਾਇਆ ਜਿਹੜਾ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਇਸ ਮੌਕੇ ਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪਿੰਡ ਲੱਖੋਵਾਲ ਵਿਖੇ ਗੁਰਦੇਵ ਸਿੰਘ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਹੈ ਇਸ ਸਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ ਜੀ ਕੀ ਹੈ ਜੀ ਸਾਰਾ ਮਾਮਲਾ ਇਹ ਜੀ ਪਿੰਡ ਲੱਖੋਵਾਲ ਤੋਂ ਰਾਤੀ ਸਾਨੂੰ ਤਲਾਹ ਮਿਲੀ ਸੀਗੀ ਕਿ ਆ ਗੁਰਦੀਪ ਸਿੰਘ ਦਾ ਨਾਮ ਦਾ ਵਿਅਕਤੀ ਹੈ ਜਿਹਦਾ ਨਾ ਮਟਰ ਹੋ ਗਿਆ ਜੀ ਅਸੀਂ ਮੌਕੇ ਤੇ ਆਏ ਸੀਗੇ ਫੈਸਕਲ ਹਸਪਤਾਲ ਆ ਆ ਪਿਆਲ ਲੈ ਕੇ ਮੋਢਲਾ ਸਰ ਐਫਆਈਆ ਦਰਜ ਕੀਤੀ ਹੈ ਤਫਤੀਸ਼ ਕਰਦੇ ਪਏ ਆ ਜੀ ਕੋਈ ਕੋਈ ਯੂਰੋਪੀ ਗ੍ਰਿਫਟਾਰ ਵੀ ਹੈ ਨਹੀਂ ਅਜੇ ਫਿਲਹਾਲ ਕੋਈ ਰਾਤ ਦੀ ਹੈ ਮਰਡਰ ਕੀ ਨੇ ਮੋਢਲਾ ਮਰਡਰ ਦੀ ਹੁਣ ਤੱਕ ਜੀ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ ਪਰ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ ਵੀ ਉੱਥੇ ਕੋਈ ਪਾਣੀ ਸੀਗਾ بارش ਦਾ ਜਰਾਗਾ ਖੇਤਾਂ ਚੋਂ ਕੱਢਣਾ ਸੀਗਾ ਉਸ ਬਜਾ ਰੰਜਿਸ ਕਰਕੇ ਪਿਛੇ ਝੋਨਾ ਜਿਹੜਾ ਡੁੱਗਿਆ ਆ ਹੀ ਇਹਨਾਂ ਦੀ ਕੋਈ ਰੰਜਿਸ਼ ਚੱਲਦੀ ਸੀ ਇਹ ਰਾਤ ਗਏ ਖੇਤਾਂ 'ਚ ਫੇਰਾ ਮਾਰਨ ਤਾਂ ਉੱਥੇ ਝਗੜਾ ਹੋਣ ਕਰਕੇ ਇਹਦੀ ਜਿਹੜੀ ਕੋਈ ਦੇਸ਼ੀ ਮੌਤ ਹੋ ਗਈ ਸੀ ਸੱਟ ਲੱਗਨ ਠੀਕ ਕਾਰਵਾਈ ਕੀਤੀ ਕਾਰਵਾਈ ਪਰਚਾ ਜੀ ਦਰਜ ਕੀਤਾ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ